ਮਾਰੋ ਤਾੜੀਆਂ, ਸ਼ੇਰ ਨੂੰ ਦਿਓ ਥਾਪੀ।
ਹਾਂ, ਤਾਂ ਵੀ ਚੱਲਿਆ ਕਬੱਡੀਆਂ ਪਾਉਣ ਲੋਕੋ। ਕਹਿੰਦੇ ਚੱਕ ਵਾਲੀ ਸ਼ੇਰ ਵਾਲਾ ਸੀਰਾ ਅੱਗੇ ਨੂੰ ਵੱਧਦਾ ਹੋਇਆ। ਮੇਰੇ ਪੰਜਾਬੀ ਵੀਰੋ, ਜਿੰਨੇ ਵੀ ਅੱਜ ਦੇ ਮੇਲੇ ਲਈ ਸੰਗਤ ਜੁੜੀ ਹੈ, ਐਨ ਆਰ ਆਈ ਵੀਰਾਂ ਦਾ ਬਹੁਤ ਧੰਨਵਾਦ ਆ। ਆਹ ਪਹਿਲੀ ਪੈ ਗਈ ਤੇ ਪਹਿਲਾ ਨੰਬਰ ਕਹਿੰਦੇ ਕਲਿਆਣਾ ਦੀ ਟੀਮ ਲਈ ਜੋੜਦਾ ਹੋਇਆ।
ਪਹਿਲੀ ਕਬੱਡੀ ਕਹਿੰਦੇ ਇੱਕੀ ਸੌ ਦੀ, ਗੁਰਵਿੰਦਰ ਸ਼ੀਪਾ ਤੇ ਅੰਬਰਤਾ ਤੇ ਇਹਨਾਂ ਭਰਾਵਾਂ ਬਣੀਓ ਮੇਰੇ ਵੀਰੋ। ਪਹਿਲੀ ਕਬੱਡੀ ਅਰਸ਼ ਦੀ ਇੱਕੀ ਸੌ ਦੀ ਪੈਣ ਜਾ ਰਹੀ ਹੈ। ਲੈ ਵੀ ਸਰਜੀਤ ਸਿਆ ਸੀਤੀ ਕਰ ਵੇ ਚੇਤੇ ਆਰ ਦਾ ਟਾਈਮ ਆ, ਤੇਰੀ ਖੇਡੀ ਕਬੱਡੀ ਦਾ ਟਾਈਮ ਆ, ਧਰਮਿੰਦਰ ਹੁਣਾਂ ਦੀ ਖੇਡੀ ਕਬੱਡੀ ਦਾ ਟਾਈਮ ਆ। ਉਹ ਵੇਖਦੇ ਆ ਨੌ ਇਹ ਨੰਬਰ ਲੈ ਗਿਆ ਹੈਪੀ ਮਾਨ ਤੇ ਧਰਮਿੰਦਰ ਭੁੱਲਰ ਬਣਿਓ। ਸਾਡੇ ਕਹਿੰਦੇ ਲਾਲੇ ਨੂੰ ਐਲਈਡੀ ਦਿੱਤੀ ਜਾਣੀ ਹੈ। ਇਹ ਵੀ ਸਾਡੇ ਵਾਲਾ ਚੱਕਲਾ ਮਾਈਕ ਆ, ਇਹਦੇ ਤਿੰਨ ਨੰਬਰਾਂ ਤੇ ਇੱਕੀ ਹਜ਼ਾਰ ਲੱਗਿਆ ਡਾਕਟਰ ਭਲੇਰੀਆ।
ਹਾਂ, ਇਹਦੇ ਤਿੰਨ ਨੰਬਰਾਂ ਦੇ ਇੱਕੀ ਹਜ਼ਾਰ ਹੈ। ਉਧਰ ਅਵਤਾਰ ਪੁਲਸੀਆ ਤੇ ਬੁੱਧਰਾਮ ਠੇਕੇਦਾਰ ਕਹਿੰਦੇ ਆਪਾਂ ਨਿੱਕੂ ਕਲਿਆਣਾ ਦੇ ਤਿੰਨ ਜੱਫਿਆਂ ਦਾ ਇੱਕੀ ਸੌ ਰੁਪਈਆ ਦੇਣਾ, ਇੱਕੀ ਸੌ ਰੁਪਈਆ ਦੇਣਾ। ਕਹਿੰਦੇ ਵੀ ਐਨ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ।
ਵੇਖਦਾ ਜਮਾਨਾ ਸਾਰਾ ਖੜ ਖੜ ਕੇ,
ਹਾਂ, ਵੇਖਦਾ ਜਮਾਨਾ ਸਾਰਾ।
ਖੜ ਖੜ ਕੇ ਸਾਨਾਂ ਦੇ ਪਿੜਾਂ ਦੇ ਵਿੱਚ ਭੇੜ ਹੋਣੇ ਐ, ਸ਼ੇਰਾਂ ਨੇ ਪਹਾੜਾਂ ਨਾਲ ਮੱਥੇ ਲਾਉਣੇ ਐ, ਚੁੰਗ ਚੁੰਗ ਮੱਝਾਂ ਬੂਰੀਆਂ ਆ ਗਈ ਡੌਲਿਆਂ ਪੱਟਾਂ ਦੇ ਵਿੱਚ ਜਾਨ ਮਿੱਤਰੋ। ਕਿਹੜਾ ਜਿੱਤਦਾ ਭੁੱਚੋ ਕਲਾਂ ਦਾ ਖੇਡ ਮੈਦਾਨ ਮਿੱਤਰੋ। ਕਬੱਡੀ ਪਾਉਣ ਦੇ ਲਈ ਪਰਮ ਕਾਲੋ ਕੇ ਕਹਿੰਦੇ ਕਬੱਡੀ ਪਾਉਣ ਦੇ ਲਈ ਵੱਧ ਚੁੱਕੇ ਮੇਰੇ ਵੀਰੋ। ਪਾਈ ਹੋਈ ਰੇਡ, ਨਿੱਕੂ ਕਹਿੰਦੇ ਆ ਮੁੰਡੇ ਨੂੰ, ਨਿੱਕੂ ਕਹਿੰਦੇ ਆ ਮੁੰਡੇ ਨੂੰ, ਨਿੱਕੂ ਕਹਿੰਦੇ ਆ, ਪਰ ਇਹ ਇੱਕ ਮੈਂ ਇੱਕ ਮੈਂ ਮੇਰੇ ਵੀਰੋ, ਇਹਨਾਂ ਦੇ ਨਿੱਕਰਾਂ ਇੱਕੋ ਜੀਆਂ।
ਏ ਆ ਹਾਂ
ਇਹ ਵੀ ਕੰਤੀ ਏਕਮ ਨੇ ਜਫਾ ਲਾਇਆ, ਸ਼ੀਰਾ ਆ ਗਿਆ ਬਾਈ।
ਹਾਂ, ਉਹ ਕਹਿੰਦੇ ਸੀਰਾ ਕਬੱਡੀ ਪਾਉਣ ਲਈ ਵਾਧਾ ਹੋਇਆ ਮੇਰੇ ਮਿੱਤਰੋ, ਮੋਟਰਸਾਈਕਲਾਂ ਦਾ ਜੇਤੂ ਹੈ। ਕਦੇ ਬੁਰਜ ਹਰੀ ਦੇ ਕਬੱਡੀ ਕੱਪ ਦੇ ਮੁੰਡੇ ਨੇ ਸਰੀ ਕਰਾਇਆ ਤੇ ਕਹਿੰਦੇ ਅੱਜ ਭੁੱਚੋ ਦੇ ਮੇਲੇ ਤੇ ਇਹ ਬੁਢਲਾਡੇ ਕੋਲੇ ਚੱਕ ਵਾਲੀ ਸ਼ੇਰ ਪਿੰਡ ਪੈ ਜਾਂਦਾ, ਉੱਥੋਂ ਆਇਆ। ਜਿਸ ਏਰੀਏ ਦਾ ਲਾਭ ਹੀਰਾ, ਜਿਸ ਏਰੀਏ ਦਾ ਆਰਨੇਤ, ਹਾਉ ਗੱਲਾਂ ਕਰਦਾ ਹੁੰਦਾ ਸਾਡੇ ਵਰਗੇ ਸੱਜਣ ਸੱਜਣੀਏ ਲੱਭਦੀ।
ਕਰਮਾਂ ਦੇ ਨਾਲ ਮਿਲਦੇ ਨਹੀਂ, ਕਰਮਾਂ ਦੇ ਨਾਲ ਮਿਲਦੇ ਨਹੀਂ। ਸ਼ੀਰਾ ਚੱਕ ਲਈ ਸ਼ੇਰ ਦਾ ਪਿਛਲਾ ਜਫਾ ਕਹਿੰਦੇ ਏਕਮ ਨੇ ਲਾ ਕੇ ਧੰਨ ਧੰਨ ਕਰਾਈ ਐ, ਇੱਕੀ ਹਜ਼ਾਰ ਫੜ ਗਿਆ ਇੱਕ ਮੀਰਪੁਰੀਆ ਮਾਨਸਾ ਜ਼ਿਲ੍ਹਾ, ਉਹਦਾ ਡਾਕਟਰ ਮੱਖਣ ਹੋਣਾ ਨੇ, ਸੁੱਖੇ ਮੋੜੀ ਗੱਡ ਹੋਣਾ ਨੇ, ਗੁਰਮੁਖ ਗੌੜ ਹੋਣਾ ਨੇ, ਡਾਕਟਰ ਮੈਡੀਕਲ ਦੀਆਂ ਵੱਡੀਆਂ ਸੇਵਾਵਾਂ, ਦੀਪੂ ਦੇ ਲਈ ਵੱਡਾ ਮਾਣ ਹੈ। ਇੱਕੀ ਸੌ ਦੀ ਦੂਜੀ ਰੇਡ ਹੈ ਅੰਮ੍ਰਿਤ ਗੌੜ ਸ਼ੀਪਾ ਪੰਜਾਬ ਪੁਲਿਸ ਤੇ ਗੁਰਵਿੰਦਰ ਬਾਈ ਹੁਣਾਂ ਬਣਿਓ।
ਹਾਂ, ਵੱਡਾ ਮਾਣ ਹੈ
ਸਾਡੇ ਸ਼ਿੰਦੇ ਗੌੜ ਦਾ, ਹਰਪ੍ਰੀਤ ਦਾ, ਸ਼ੀਪੇ ਦਾ, ਕਰਨੈਲ ਬਾਈ ਦਾ, ਬੱਬੂ ਦਾ ਧੰਨਵਾਦ। ਤੇ ਚੱਕ ਇੱਕੀ ਸੌ ਦਾ ਜਫਾ। ਇਹ ਬੱਬਾ, ਇਹ ਨਿੱਕੂ ਕੇ ਵਾਲਾ ਜਸ਼ਨ ਹੈ, ਇਹ ਨਿੱਕੂ ਕੇ ਵਾਲਾ ਜਸ਼ਨ ਇੱਕੀ ਸੌ ਦਾ ਜੱਫਾ ਲਾ ਗਿਆ।
ਬੱਬਾ ਗਾ। ਹਾਂ, ਜਸਨ ਲਾ ਗਿਆ। ਗੁਰਪ੍ਰੀਤ ਨੌਜਵਾਨ ਕਬੱਡੀ ਪਾਉਣ ਲਈ ਵਾਧਾ ਹੋਇਆ। ਬਾਈ ਦਲਸਾਨ ਪੁਲਸੀ ਹੈ ਨਾਲ, ਮੈਂ ਦੇਖਦਾ ਵੀ ਸੁੱਖੀ ਪੁੱਛੋ, ਮਨਪ੍ਰੀਤ ਸ਼ਰਮਾ, ਨਵੀਂ ਸ਼ਰਮਾ ਕਹਿੰਦੇ ਵੀ ਆਪਾਂ ਅਰਸ਼ ਦੀ ਅਗਲੀ ਕਬੱਡੀ ਤੇ ਪੰਜ ਸੌ ਲਾਉਣਾ, ਪਰ ਨੰਬਰ ਪੈਂਦਾ ਹੋਇਆ ਮੇਰੇ ਮਿੱਤਰੋ ਨੰਬਰ।
ਇਹ ਦੋ ਨੰਬਰ ਜਿਹੜੇ ਗੁਰਪ੍ਰੀਤ ਦੇ ਹੋ ਗਏ ਆ ਇੱਕੀ ਹਜ਼ਾਰ ਦੇ, ਦੋ ਨੰਬਰ ਹੋ ਗਏ, ਇੱਕ ਨੰਬਰ ਰਹਿ ਗਿਆ। ਡਾਕਟਰ ਭਲੇਰੀਆ ਤੇ ਡਾਕਟਰ ਭੁੱਲਰ, ਇਹਨਾਂ ਬੰਨਿਓ ਮੇਰੇ ਵੀਰ ਦੋ ਨੰਬਰ ਹੋ ਗਏ, ਇੱਕ ਨੰਬਰ ਰਹਿ ਗਿਆ। ਕਾਂਤੀ ਰਾਜਾ ਆ ਗਿਆ, ਇੱਕ ਛਿੱਪੇ ਇੱਕੀ ਸੌ ਦਾ ਜੱਫਾ ਲਾ ਕੇ ਇੱਧਰ ਧਿਆਨ ਦੇਈ।
ਹਾਂ, ਰਾਜਾ ਆ ਗਿਆ ਬਾਈ ਬੁੱਧਰਾਮ ਠੇਕੇਦਾਰ ਤੇ ਅਵਤਾਰ ਪੁਲਸੀਆ ਕਹਿੰਦਾ ਨਿੱਕੀ ਤੋਂ ਤਿੰਨ ਜੱਫੇ ਇੱਕੀ ਸੌ ਦੇ ਹੋਣਗੇ, ਤਿੰਨ ਜੱਫੇ ਇੱਕੀ ਸੌ ਦੇ ਹੋਣਗੇ। ਹਾਂ, ਯਾਰਾਂ ਦਾ ਯਾਰ ਕੋ ਖੜਾ ਇੱਕ ਮੀਰਪੁਰੀਆ ਨਿੱਕੂ ਕਲਿਆਣ ਤੇ ਨਾਲ ਜਸਨ ਵਰਗਿਆ ਮੇਰੇ ਮਿੱਤਰੋ। ਉਹ ਮੀਰਪੁਰੀਆ ਇਹ ਉਹ ਆ, ਇਹ ਉਹ ਆ ਜਿਹਨੇ ਸਿਧਾਣਾ ਦੇ ਮੇਲੇ ਤੇ ਮੋਟਰਸਾਈਕਲ ਜਿੱਤ ਕੇ
ਆਪਦੇ ਉਸਤਾਦ ਨੂੰ ਗਿਫਟ ਕੀਤਾ ਸੀਗਾ। ਇਧਰ ਕਹਿੰਦੇ ਇੱਕ ਰੁਕਿਆ ਹੋਇਆ ਕੰਮ ਲਈ ਵੀ ਸੀਤੀ ਚਲਾਉਣਾ ਬਹੁਤ ਔਖਾ ਹੈ। ਚੱਲਦਾ ਕੰਮ ਚੱਲੀ ਜਾਵੇ ਤੇ ਵਧੀਆ ਹੈ, ਪਰ ਜਦੋਂ ਰੁਕ ਜੇ ਉਹਨੂੰ ਧੱਕਾ ਲਾਉਣਾ ਬਹੁਤ ਔਖਾ ਹੈ। ਤੇ ਆ ਸਰਜੀਤ ਉਹਨਾਂ ਨੇ, ਬੱਬੂ ਹੁਣਾਂ ਨੇ, ਹਰਪ੍ਰੀਤ ਉਹਨਾਂ ਨੇ, ਕਰਨੈਲ ਸਿੰਘ ਸਰਪੰਚ ਨੇ ਆਹ ਕਹਿੰਦੇ ਰੁਕੇ ਕੰਮ ਨੂੰ ਮੇਰੇ ਵੀਰੋ ਵੱਡੇ ਪੱਧਰ ਤੇ ਚਾਲੂ ਕੀਤਾ। ਇਹ ਸੀਤੀ ਹੁਣਾਂ ਨੇ ਕਹਿੰਦੇ ਦਿਲ ਚ ਕਬੱਡੀ ਵਸਦੀ ਹੈ। ਸ਼ੀਰਾ ਨੰਬਰ ਲੈ ਕੇ ਆ ਗਿਆ, ਅਰਸ਼ ਆ ਗਿਆ, ਤਾਜੋ ਵਾਲਿਆ ਕਰਦੇ ਜ਼ਿਕਰ।
ਹਾਂ, ਮਨਪ੍ਰੀਤ ਸ਼ਰਮਾ ਤੇ ਦਲਸਾਨ ਪੁਲਸੀਆ ਕਹਿੰਦਾ ਵੀ ਅਰਸ਼ ਦੀ ਆਹ ਕਬੱਡੀ ਦੇ ਪੰਜ ਸੌ ਰੁਪਈਆ ਹਰਗੋਬਿੰਦ ਸਿੰਘ ਜੀ ਸੰਧੂ ਬੈਠੇ ਆ, ਸਾਡੇ ਅੰਕਲ ਜੀ ਵੱਡੇ ਪਿਆਰ ਭੇਜੇ ਆ। ਪਰ ਦੂਜੇ ਪਾਸੇ ਆਹ ਦਲਸਾਨ ਪੁਲਸੀਆ ਤੇ ਨਾਲ ਸਾਡਾ ਵੀਰ ਮਨਪ੍ਰੀਤ ਸ਼ਰਮੇ ਦਾ ਪੰਜ ਸੌ। ਅਰਸ਼ ਲੋਹਗੜੀ ਆਪਣੀ ਟੀਮ ਦੇ ਲਈ ਜਿਹੜਾ ਜ਼ੋਰਦਾਰ ਇੱਕ ਅੰਕ ਦਾ ਵਾਧਾ। ਤੀਜੀ ਕਾਲੀ।
ਗੁਰਪ੍ਰੀਤ ਇੱਕੀ ਹਜ਼ਾਰ ਦਾ ਨੰਬਰ ਹੋਣਾ ਜੇ ਲੈ ਕੇ ਆ ਗਿਆ ਸਾਡੇ ਡਾਕਟਰ ਭਲੇਰੀਆ, ਡਾਕਟਰ ਭੁੱਲਰ ਹੁਣਾਂ ਬਣਿਓ। ਉਹ ਸਾਹਮਣੇ ਕਾਲੇ ਜਲਾਲ ਵਾਲੇ ਨੇ ਦੱਸਿਆ ਵੀ ਸਾਡਾ ਡਾਕਟਰ ਭਲੇਰੀਏ ਹੁਣਾਂ ਨਾਲ, ਡਾਕਟਰ ਭੁੱਲਰ ਹੁਣਾਂ ਨਾਲ ਪਿਆਰ ਹੈ। ਅਗਲੇ ਸਾਲ ਦੋਨੋਂ ਮੋਟਰਸਾਈਕਲ ਜਿਹੜੇ ਦੋ ਕਮੈਂਟੇਟਰਾਂ ਨੂੰ ਦੇ ਦੇਣੇ ਆ। ਲੈ ਵੀ ਡਾਕਟਰ ਇੱਕੀ ਹਜ਼ਾਰ ਦਾ ਜੇਤੂ ਬਣ ਗਿਆ ਡਾਕਟਰ ਭਲੇਰੀਆ ਤੇ ਡਾਕਟਰ ਭੁੱਲਰ ਹੁਣਾਂ ਬਣੀ ਇੱਕੀ ਹਜ਼ਾਰ। ਲੈ ਵੀ ਕਾਲਿਆ ਕਰਦੀ ਪ੍ਰਾਪਤ ਸੋਹਣਿਆ, ਕਬੱਡੀ ਪੈ ਗਈ ਉਸਤਾਦਾ, ਕਰੀ ਜ਼ਿਕਰ ਕਰਾਂ।
ਹਾਂ, ਕਹਿੰਦੇ ਕਾਲਾ ਕੋਚ ਆਇਆ ਸਾਡਾ ਵੀਰ। ਨੀਟੇ ਦੀਆਂ ਗੱਲਾਂ ਹੁੰਦੀਆਂ ਕਦੇ ਜਲਾਲ ਵਾਲੇ ਦੀਆਂ, ਜਸਨ ਵਰਗੀਆਂ। ਇਹਦੀ ਟੱਕਰ ਕਦੇ ਕਹਿੰਦੇ ਮੀਰਪੁਰੀਆ ਨਾ ਹੋ ਜਾਏ ਨਾ, ਵੱਖਰੀ ਜੀ ਗੱਲ ਬਣੇ। ਪੁੱਛੋ ਵਾਲਾ ਨੇ ਤਾੜੀਆਂ ਮਾਰੀਆਂ ਮੀਰਪੁਰੀਆ। ਅੱਜ ਕਹਿੰਦੇ ਬੈਸਟਾਂ ਦੀ ਦੌੜ ਦੇ ਵਿੱਚ ਹੋ ਗਿਆ ਟੱਕਰ। ਆਹ ਭਰ ਲਿਆ ਪਾਗਲ ਤੇ ਮੁੰਡੇ ਨੇ ਲਵਾਤੀਆਂ ਪਲਟੀ। ਪੁੱਛੋ ਵਾਲਿਓ ਲਵਾ ਦਿਆ ਪਲਟੀ, ਸੰਧੂ ਸਾਹਿਬ ਲਵਾ ਦਿਆ ਪਲਟੀ। ਏਕਮ ਦੇ ਲਈ ਸਾਡੇ ਵੀਰਾਂ ਵੱਲੋਂ ਵੱਡੇ ਪਿਆਰ, ਧੰਨਵਾਦ ਕਰਦਾ ਅਵਤਾਰ ਪੁਲਸੀਆ ਤੇ ਬੁੱਧਰਾਮ ਠੇਕੇਦਾਰ ਵੱਲੋਂ ਪੰਜ ਸੌ ਆ ਗਿਆ। ਕਾਲੇ ਆ ਗਏ ਲੈ ਜੀ।
ਇਧਰ ਗੋਪੀ ਮਾਨ ਤੇ ਨਾਲ ਕਹਿੰਦੇ ਸ਼ਿੰਦੇ ਗੌੜ ਹੁਣਾਂ ਬਣੀਆਂ ਵੱਡੇ ਮਾਨ ਆ ਗਏ ਆ। ਉਧਰ ਕਹਿੰਦੇ ਕਬੱਡੀ ਪਈ ਐ, ਪਰ ਆ ਕੌਣ ਐ? ਇਹ ਧੂਰਕੋਟੀਆ ਰਾਜਾ ਆ, ਧੂਰਕੋਟੀਆ ਰਾਜਾ।
ਜੇ ਭੁੱਚੋ ਵਾਲਿਓ ਕਬੱਡੀ ਟੂਰਨਾਮੈਂਟ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਅੱਜ ਦੁੱਖ ਟੁੱਟ ਗਿਆ ਉਸਤਾਦਾ, ਕਰਦੇ ਜ਼ਿਕਰ ਗੱਭਰੂ ਦਾ।
ਹਾਂ, ਕਹਿੰਦੇ ਮੁੰਡਾ ਰਾਜਾ ਕਬੱਡੀ ਪਾਉਣਾ, ਡਾਕਟਰ ਦੇ ਪਿੰਡ ਦਾ, ਸੋਨੀ ਦੇ ਪਿੰਡ ਦਾ, ਤਾਰੀ ਦੇ ਪਿੰਡ ਦਾ। ਬਹੁਤ ਧੰਨਵਾਦ ਕਰਦੇ ਆ ਸਾਡੇ ਹਰਗੋਬਿੰਦ ਸੰਧੂ ਜੀ, ਬਹੁਤ ਧੰਨਵਾਦ ਕਰਦੇ ਆ। ਵੱਡੀ ਦੇਣ ਹੈ, ਵੱਡੀਆਂ ਰਿਸ਼ਤੇਦਾਰੀਆਂ ਤਾਜੋਗੇ ਦੇ ਵਿੱਚ। ਅੰਕਲ ਜੀ, ਕੋਈ ਮੈਚ ਰਹੇਗਾ ਆਪਾਂ ਨਿਬੇੜ ਦਈਏ। ਲਓ ਪਈ ਹੋਈ ਕਬੱਡੀ ਹਰਗੋਬਿੰਦ ਸੰਧੂ, ਪਰ ਮੁੰਡਾ ਕਹਿੰਦੇ ਅੱਜ ਵੀਰਪੁਰੀਆ ਆਪਦੀ ਆਈ ਤੇ ਆਇਆ ਹੋਇਆ। ਇਹ ਕਹਿੰਦੇ ਰੇਡਰਾਂ ਨੂੰ ਪਿੰਨ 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 ਆ ਪਿੰਨ ਪਿੰਨ ਏ ਆ ਸਦਕੇ ਤੇਰੇ ਮੁੰਡਿਆ, ਇੱਥੇ ਇੱਥੇ ਇੱਥੇ।
ਟੱਕਰ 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 ਟੱਕਰ। ਉਹ ਕੀ ਹਾਲ ਚਾਲ ਆ ਭੁੱਚੋ ਵਾਲੇ ਫਿਰ?
ਓਕੇ ਰਿਪੋਰਟਾਂ, ਓਕੇ ਰਿਪੋਰਟਾਂ, ਓਕੇ ਰਿਪੋਰਟਾਂ।
ਅੱਜ ਤੇ ਸਿਰਾ ਹੋਇਆ ਪਿਆ ਗੋਪੀ ਮਾਨ, ਚਿੱਤ ਖੁਸ਼ ਹੋ ਗਿਆ। ਲੈ ਵੀ ਕਾਲਿਆ ਸ਼ਿੰਦਾ ਗੌੜ ਸਾਡਾ, ਇਹਦਾ ਵੀ ਵੱਡਾ ਯੋਗਦਾਨ ਆ। ਲੈ ਵੀ ਸੀਤੀ ਗੌੜ ਪਰਿਵਾਰ ਕ੍ਰਿਕਟ ਚ ਅੰਮ੍ਰਿਤ ਹੁਣੀ ਕਹਿੰਦੇ ਵੱਡਾ ਯੋਗਦਾਨ ਪਾਉਂਦੇ ਆ ਤੇ ਕਬੱਡੀ 'ਚ ਕਹਿੰਦੇ ਸ਼ਿੰਦਾ ਗੌੜ ਧੰਨ ਧੰਨ ਕਰਾਈ ਆਉਂਦਾ। ਉਹ ਤਾਂ ਸਾਡਾ ਡਾਕਟਰ ਰਾਜੂ ਪੱਕੇ ਵਾਲਾ, ਉਹ ਵੀ ਆਨੰਦ ਮਾਰ ਰਿਹਾ। ਉਸਤਾਦਾ ਕੌਣ ਆ ਗਿਆ?
ਹਾਂ, ਉਹ ਕਬੱਡੀ ਪਾਉਣ ਲਈ ਲੈ ਵੀ ਸਰਪੰਚ ਸਾਹਿਬ ਕਰਨੈਲ ਸਿੰਘ ਜੀ ਖੁਸ਼ ਹੋ? ਦੇਖੋ ਨਜ਼ਾਰਾ ਸੰਦੇ ਬਾਈ, ਗੌਡ ਬਾਈ ਦੇਖ ਨਜ਼ਾਰਾ। ਲੈ ਵੀ ਮੈਂਬਰ ਸਾਹਿਬ ਬਾਈ ਤਾਰੀ ਤੇ ਜੋਰਾ, ਹਰਦੇਵ ਤੇ ਸੁਰਜੀਤ ਬੱਬੂ ਦੇਖ ਨਜ਼ਾਰਾ। ਪਰ ਉਧਰਲੇ ਪਾਸੇ ਨਿੱਕੂ ਆਪਣੀ ਟੀਮ ਦੇ ਲਈ ਜਿੱਥੇ ਜੱਫਾ ਲਾਉਂਦਾ ਸੀ, ਅਰਸ਼ ਨੰਬਰ ਜਿਹੜਾ ਜੋੜਦਾ ਹੋਇਆ ਨੰਬਰ ਰੇਡਰ ਦਾ।
ਨੰਬਰ ਰੇਡਰ ਦਾ, ਨੰਬਰ ਰੇਡਰ ਦਾ, ਨੰਬਰ ਰੇਡਰ ਦਾ। ਜਿਹੜੇ ਇੱਥੇ ਜੇ ਬੈਠਿਆਂ ਜੇ ਨਜ਼ਾਰਾ ਆਇਆ ਕਬੱਡੀ ਕੱਪ ਦਾ, ਕਰੀ ਤਾੜੀਆਂ ਮਾਰ ਦੋ ਮੇਰੇ ਵੀਰੋ। ਉਹ ਕੁਲਦੀਪ ਮਾਨ ਖੜਾ, ਕਹਿੰਦਾ ਧੰਨ ਧੰਨ ਹੋ ਗਈ। ਮਾਨ ਸਾਹਿਬ ਅਗਲੇ ਸਾਲ ਤਿੰਨ ਲੱਖ ਲੈਣਾ ਤੁਹਾਡੇ ਤੋਂ, ਐਨ ਤਿੰਨ ਲੱਖ ਲੈਣਾ ਅਗਲੇ ਸਾਲ। ਕਹਿੰਦੇ ਵੱਡੇ ਮਾਨ ਹੋਣੇ ਵਾਲੇ ਵੀ ਸੀਤੀ ਐਤਕੀ ਦੋ ਆ, ਅਗਲੇ ਸਾਲ ਕੁਲਦੀਪ ਮਾਨ ਦਾ ਤਿੰਨ ਲੱਖ ਕਰਦੇ ਕਰਾਂ। ਉਹ ਕਬੱਡੀ ਪੈ ਗਈ ਹੈ।
ਹਾਂ ਬਾਈ ਰਾਜਮਾਨ, ਰਾਜਮਾਨ ਕੈਨੇਡਾ, ਕੁਲਦੀਪ ਮਾਨ ਦੇਖਦਾ ਵੀ ਨਾਲ ਉਹਨਾਂ ਦੇ ਰਜਿੰਦਰ ਸ਼ੇਰਗਿੱਲ ਕੈਨੇਡਾ।
ਲੈ ਵੀ ਤਾਜੋ ਵਾਲਿਆ ਪੰਜ ਲੱਖ ਰੁਪਈਆ ਕਹਿੰਦਾ ਸੀਤੀ, ਕਹਿੰਦਾ ਪੰਜ ਲੱਖ ਦੇਣਗੇ, ਤਿੰਨ ਨਹੀਂ। ਇਹ ਵੱਡੇ ਮਾਨ ਹੈ, ਰਾਜਮਾਨ ਕੁਲਦੀਪ ਮਾਨ, ਵੱਡਾ ਭਰਾ ਪੁੱਜਾ ਹੋਇਆ, ਪਰ ਆ ਦੂਰੇ ਕਰੀ ਆਉਂਦਾ, ਆ ਦੂਰੇ ਕਰੀ ਆਉਂਦਾ।
ਏ ਵਾਹ,
ਇਹ ਗੁਰਦੀਪ ਹੈ, ਇਹ ਏਕਮ ਹੈ, ਇਹ ਦੂਰੇ ਕਰੀ ਆਉਂਦਾ।
ਇਹ ਤਾਂ ਦੂਰੇ ਕਾਨੂੰ ਅੱਜ ਰੇਡਰਾਂ ਦੇ ਦੌਰੇ ਪਾਈ ਜਾਂਦਾ। ਉਹ ਜਿਵੇਂ ਕਹਿੰਦੇ ਹੋਏ ਆ ਨਾ, ਮੈਂ ਦੌਰੇ ਪਾ ਦੂੰ ਉਹਨਾਂ ਨੂੰ ਜਿਹੜੇ ਕਹਿੰਦੇ ਸੀ ਮੁੰਡੇ ਦਾ ਦੌਰ ਗਿਆ, ਮੈਂ ਦੌਰੇ ਪਾ ਦੂੰ ਉਹਨਾਂ ਨੂੰ।
ਜਿਹੜੇ ਕਹਿੰਦੇ ਗੱਭਰੂ ਦਾ ਦੌਰ ਗਿਆ, ਪਰ ਜਿਨ੍ਹਾਂ ਨੇ ਦੌਰ ਚਲਾਇਆ ਉਸਤਾਦਾਂ ਉਹਨਾਂ ਦਾ ਦੌਰ ਨਹੀਂ ਜਾਇਆ ਕਰਦੇ। ਉਧਰ ਪੰਦਰਾਂ ਹਜ਼ਾਰ ਦਰਸ਼ਕ ਜੁੜਿਆ ਹੋਇਆ, ਚਾਰ ਲੱਖ ਬੰਦਾ ਇਹ ਤੋਂ ਪਹਿਲਾਂ ਕਬੱਡੀ ਸਪੋਰਟਸ ਲਾਈਵ ਤੇ ਦੇਖ ਚੁੱਕਿਆ। ਵੱਡੀਆਂ ਗੱਲਾਂ, ਵੱਡੇ ਚਰਚੇ, ਵੱਡੇ ਬਾਈ ਅਰਸ਼ ਆ ਗਿਆ।
ਆਓ ਅਰਸ਼ ਲੋਹਗੜੀਆ ਕਾਲੋ ਦੀ ਟੀਮ ਵੱਲੋਂ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਵਾਧਾ ਹੋਇਆ। ਭਾਈ ਸਾਡਾ ਭਰਾ ਉਧਰ ਦੇਖਦਾ ਅਵਤਾਰ ਪੁਲਸੀਆ ਬੁੱਧਰਾਮ ਠੇਕੇਦਾਰ ਨਿੱਕੂ ਦੇ ਤਿੰਨ ਦਫਿਆਂ ਦਾ ਇੱਕੀ ਸੌ, ਪਰ ਆ ਵੀ ਆਪਣੀ ਲੈ ਤੇ ਆ ਗਿਆ। ਆ ਟੱਕਰ ਹੋ ਗਿਆ, ਆ ਟੱਕਰ ਹੋ ਗਿਆ, ਆ ਟੱਕਰ ਹੋ ਗਈ ਹੈ। ਮਾਈ ਆਪਣੀ ਮਾਂ ਸਮਝਾ ਲੈ, ਆ ਬੋਲਣ ਦਾ ਨੂੰ ਢੰਗ ਸਿਖਾ ਲਾ, ਨਹੀਂ ਤਾਂ ਚੜ ਜੂ ਚੰਦ ਵੇ।
ਮੈਂ ਬੁਰੀ ਕਰੂੰਗੀ ਨਬਜ਼ਾਂ ਕੰਦ ਕਰ ਦੂੰ ਬੰਦ ਵਿੱਚ, ਕਈਆਂ ਦੀਆਂ ਨਬਜ਼ਾਂ ਬੰਦ ਹੋ ਗਈਆਂ ਹੋਣੀਆਂ। ਹਰਮਨ ਭੁੱਚੋ ਬੈਠਾ ਮਨਜੀਤੀ ਦਾ ਭਤੀਜ ਵਾਲੇ ਵੀ ਹਰਮਨ ਤੋਂ ਤੇਰੀ ਖੇਡੀ ਕਬੱਡੀ ਦਾ ਵੀ ਜ਼ਿਕਰ ਹੁੰਦਾ ਸੋਹਣਿਆ। ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ, ਥਾ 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 ਜੱਫਾ ਲੱਗਦਾ।
ਜੱਫੇ ਤੇ ਜੱਫਾ, ਥਾ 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 ਏ ਆਓ।
ਆਹ ਕਬੱਡੀ ਸਿਰਾ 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 ਸਿਰਾ। ਭੁੱਚੋ ਵਾਲਿਓ ਕਬੱਡੀ ਵਧੀਆ ਲੱਗਦੀ ਆ ਤੇ ਇੱਕ ਵਾਰੀ ਤਾੜੀਆਂ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ। ਓਕੇ ਰਿਪੋਰਟਾਂ, ਓਕੇ ਰਿਪੋਰਟਾਂ। ਹਾਂ ਮੇਰੇ ਮਿੱਤਰਾ, ਓਕੇ ਰਿਪੋਰਟਾਂ ਨੇ ਚੋਟੀ ਦਾ ਮੈਚ ਹੈ ਚਾਲੀਵੇਂ ਸ਼ਾਨਦਾਰ ਕਬੱਡੀ ਕੱਪ ਦੇ। ਹੁਣ ਪੁੱਛ ਸਰਪੰਚ ਤੋਂ, ਹੁਣ ਪੁੱਛ ਕਰਨ ਤੋਂ, ਹੁਣ ਪੁੱਛ ਕੁਲਦੀਪ ਤੋਂ, ਹੁਣ ਪੁੱਛ ਰਾਜਮਾਨ ਤੋਂ ਵੀ ਆ ਜਾਣਾ ਫਾਈਨਲ। ਇੱਕ ਕਹਿੰਦੇ ਸੁਪਰ ਡੁਪਰ ਖੇਡਿਆ ਜਾ ਰਿਹਾ, ਪਰ ਦੂਜੇ ਪਾਸੇ ਆਓ ਰਾਜਾ।
ਜਸ਼ਨ ਜਿੰਨੀ ਸੰਗਤ ਬੈਠੀ ਆ ਇੱਕ ਸਰਬੱਤ ਦੇ ਭਲੇ ਦਾ ਜੈਕਾਰਾ ਲਾ ਦਈਏ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰੀ ਸੰਗਤ ਦਾ ਧੰਨਵਾਦ ਆ, ਸਾਰੇ ਰਾਜੀ ਖੁਸ਼ੀ ਰਹੋ। ਆ ਬਰਿਆਂ ਵਾਲਾ ਅੱਜ ਇੱਕੀ ਹਜ਼ਾਰ ਦਾ ਜੇਤੂ ਬਣਿਆ ਡਾਕਟਰ ਭਲੇਰੀਆ, ਡਾਕਟਰ ਭੁੱਲਰ ਹੁਣਾਂ ਨੇ ਦੋ ਕਹਿੰਦੇ ਮੋਟਰਸਾਈਕਲ ਆ, ਇੱਕ ਦਾਜ ਦੇ ਲਈ ਇੱਕ ਖਾਨ ਦੇ ਲਈ ਅਨਾਉਂਸਮੈਂਟ ਹੋ ਗਈ ਹੈ। ਅਗਲੇ ਸਾਲ ਆਹ ਕਹਿੰਦੇ ਪ੍ਰਾਈਜ਼ ਬੱਬੂ ਵੀਰੇ ਬਣੀਓ ਪਝੱਤਰ ਦੇ ਤੇ ਬੈਟਾਂ ਨੂੰ ਕਹਿੰਦੇ ਝੋਟੀਆਂ ਦਿੱਤੀਆਂ ਜਾਣਗੀਆਂ। ਉਹ ਨਿੱਕਾ ਨੰਬਰਦਾਰ ਯਾਰਾਂ ਦਾ ਯਾਰ ਖੜਾ, ਗੱਲ ਵੱਡੀ ਆ। ਕਬੱਡੀ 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 ਕਬੱਡੀ
ਏ ਆਓ ਕਬੱਡੀ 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 ਕਬੱਡੀ। ਮੇਰੇ ਮਿੱਤਰੋ ਪੁਰਾਣੇ ਕਬੱਡੀ ਪਲੇਅਰ ਗੋਰੇ ਵਰਗੇ ਸਾਡੇ ਵੀਰ ਬਹੁਤ ਤਕੜੇ ਪਲੇਅਰ ਆ, ਪਰ ਦੂਜੇ ਪਾਸੇ ਸੀਪਾ ਉਹਦਾ ਵੀ ਵੱਡਾ ਨਾਮ ਰਿਹਾ, ਪਰ ਇਧਰਲੇ ਪਾਸੇ ਕਲਿਆਣ ਵਾਲੇ ਤਾਂ ਜਿਹੜੇ ਆਉਂਦੇ ਆ ਮੁੱਦੇ ਹੀ ਕਰੀ ਜਾਂਦੇ ਆ, ਜਿਹੜੇ ਆਉਂਦੇ ਆ ਮੁੱਦੇ ਹੀ ਕਰੀ ਜਾਂਦੇ ਆ।
ਮੋਤੀ ਕਰੀ ਆਉਂਦੇ ਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਧਰ ਜਸਕਰਨ ਆਸਟ੍ਰੇਲੀਆ ਤੋਂ ਸਿੱਧਾ ਭੁੱਚੋ ਚ ਆਇਆ, ਇਸ ਘਰ ਦੇ ਜਮਾਈ ਭਾਈ ਐ ਤੇ ਇਸ ਪਿੰਡ ਦੇ, ਤੇ ਜਸਕਰਨ ਵੀਰੇ ਦਾ ਧੰਨਵਾਦ ਆਸਟ੍ਰੇਲੀਆ ਤੋਂ ਬਾਈ ਅੱਜ ਹੀ ਆਇਆ ਲੱਗਦਾ ਮੈਨੂੰ। ਮੈਂ ਸੁਣਿਆ ਸੀਗਾ ਵੀ ਬਾਈ ਨੇ ਆਉਣਾ ਤੇ ਆਊਗਾ ਵੀ ਸਿੱਧਾ ਕਹਿੰਦੇ ਭੁੱਚੋ ਦੇ ਗਰਾਊਂਡ ਦੇ ਵਿੱਚ। ਅੱਜ ਦੇ ਟੂਰਨਾਮੈਂਟ ਦਾ ਜਿਹੜੇ ਸਾਢੇ ਉੱਨੀ ਨੰਬਰ ਹੈ ਉਹ ਹੈ ਕਲਿਆਣਾ ਦੇ, ਤੇ ਦੂਜਿਆਂ ਦੇ ਨੰਬਰ ਕਿੰਨੇ ਆ ਬਾਈ?
ਹੈਲੋ।
ਪੰਜ ਨੰਬਰ ਕਾਲੋ ਕੇ, ਸਾਢੇ ਉੱਨੀ ਨੰਬਰ ਕਲਿਆਣ।
ਹਾਂਜੀ
ਅੱਜ ਦੇ ਟੂਰਨਾਮੈਂਟ ਦਾ ਬੈਟ ਰੇਡਰ ਇੱਧਰ ਨੂੰ ਕਰੀ ਮਾੜਾ ਜਿਹਾ ਵੀ ਛਿੰਦੇ ਆ ਜਾ ਕਰਾਂ, ਇੱਧਰ ਨੂੰ ਕਰੀਦਾ ਜੀ ਜਦੋਂ ਬੈਸਟ ਬੋਲੀ ਦਾ। ਜਿਹੜਾ ਬੈਟ ਰੇਡਰ ਛੇ ਕਬੱਡੀਆਂ, ਛੇ ਨੰਬਰ ਗੁਰਪ੍ਰੀਤ ਬਰੇ ਸਾਹਿਬ ਤੇ ਸ਼ੀਰਾ ਚੱਕ ਅਲੀ ਸ਼ੇਰ। ਬੈਟ ਜਾਫੀ ਏਕਮ ਮੀਰਪੁਰ ਦੇ ਛੇ ਟੱਚ, ਪੰਜ ਜਫੇ ਦੇ ਸਾਂਝੇ ਤੌਰ ਤੇ ਜਸ਼ਨ ਕਲਿਆਣ ਅੱਜ ਦੇ ਟੂਰਨਾਮੈਂਟ ਦਾ ਬੈਸਟ ਜਾਫੀ ਹੈ। ਬੈਟ ਰੇਡਰ ਗੁਰਪ੍ਰੀਤ ਤੇ ਸ਼ੀਰਾ ਬੈਟ ਰੇਡਰ ਏਕਮ, ਬੈਟ ਜਾਫੀ ਏਕਮ ਤੇ ਜਸ਼ਨ। ਪਿੰਡ ਵਾਲਿਓ, ਦੱਸੋ ਕਰਾਂ ਮੇਲਾ ਵਧੀਆ ਲੱਗਿਆ? ਹੌਲੀ ਹੌਲੀ।